ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਰਜ ਕੰਸਲ ਹੈ।
ਕੀ ਕੰਮ ਹੈ ਤੁਹਾਡਾ?
ਸਾਡਾ ਲੋਹੇ ਦਾ ਤੇ ਸੈਨੇਟਰੀ ਦਾ ਕੰਮ ਹੈ।
ਪਤਾ ਲੱਗਿਆ ਕਿ ਪਿਛਲੇ ਬੀਤੇ ਦਿਨੀ ਤੁਹਾਡੀ ਕਾਰ ਦੇ ਸ਼ੀਸ਼ੇ ਭੰਨੇ ਗਏ ਆ, ਕੀ ਕਾਰਨ ਬਣਿਆ?
ਕਾਰਨ ਤਾਂ ਨਹੀਂ ਹਜੇ ਪਤਾ ਲੱਗਿਆ ਜੀ, ਪਰ ਮੁੰਡੇ ਵੀਡੀਓ ਦੇ ਵਿੱਚ ਸਾਫ਼ ਆਏ ਹੈ। ਉਹ ਮਤਲਬ ਬਾਈਕ ਤੇ ਚਾਰ ਜਣੇ ਸੀਗੇ। ਪਹਿਲਾਂ ਉਹਨਾਂ ਨੇ ਬਾਈਕ ਸਾਈਡ ਤੇ ਖੜਾਈ, ਤਿੰਨ ਜਣੇ ਇੱਥੇ ਮਤਲਬ ਗੇੜਾ ਕੱਢ ਕੇ ਗਏ ਪੈਦਲ। ਦੋ ਵਾਰੀ ਗੇੜੇ ਕੱਢੇ ਉਹਨਾਂ ਨੇ, ਦੁਕਾਨ ਟਰੇਸ ਕੀਤੀ, ਕਾਰ ਟਰੇਸ ਕੀਤੀ। ਉਸ ਤੋਂ ਬਾਅਦ ਬਾਈਕ ਤੇ ਚਾਰੋਂ ਸਵਾਰ ਹੋ ਕੇ ਆਏ। ਇੱਕ ਬੰਦਾ ਬਾਈਕ ਤੇ ਸਾਹਮਣੇ ਸੜਕ ਤੋਂ ਪਾਰ ਦੂਸਰੀ ਸਾਈਡ ਖੜ ਗਿਆ। ਉਹ ਤਿੰਨੇ ਮੁੰਡਿਆਂ ਨੇ ਸਾਹਮਣੇ ਉਹ ਸੜਕ ਦੇ ਦੂਸਰੇ ਪਾਸੇ ਇੱਟਾਂ ਪਈਆਂ ਸੀ, ਉੱਤੋਂ ਇੱਟਾਂ ਉਠਾਈਆਂ ਤੇ ਪੂਰੀ ਸਪੀਡ ਨਾਲ ਆ ਕੇ ਕਾਰ ਦੇ ਸਾਰੇ ਸ਼ੀਸ਼ਿਆਂ ਤੇ ਉਹਨਾਂ ਨੇ ਅਟੈਕ ਕੀਤਾ, ਜਿਸ ਵਿੱਚੋਂ ਪਿਛਲੀ ਕਾਰ ਦਾ ਪਿਛਲਾ ਸ਼ੀਸ਼ਾ ਤੇ ਡਰਾਈਵਰ ਸਾਈਡ ਦਾ ਸ਼ੀਸ਼ਾ ਟੁੱਟ ਗਿਆ। ਜਿਹੜਾ ਬਾਰੀ ਦਾ ਪਿਛਲਾ ਸ਼ੀਸ਼ਾ ਸੀਗਾ ਪਿਛਲੀ ਬਾਰੀ ਦਾ, ਉਹਦੇ ਤੇ ਰੋੜਾ ਵੱਜਿਆ ਪਰ ਉਹ ਟੁੱਟਿਆ ਨਹੀਂ ਤੇ ਤੋੜਨ ਤੋਂ ਬਾਅਦ ਉਹ ਦਵਾ ਦਵ ਭੱਜ ਗਏ ਤੇ ਬਾਈਕ ਤੇ ਬੈਠ ਕੇ ਚਲੇ ਗਏ।
ਕੀ ਕੀ ਨੁਕਸਾਨ ਹੋਇਆ ਉਹਦੇ ਵਿੱਚ? ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡੇ ਮੁਤਾਬਕ ਕਾਰ ਦਾ?
ਕਾਰ ਦਾ ਨੁਕਸਾਨ ਤਾਂ ਚਲੋ 10-15 ਹਜ਼ਾਰ ਦਾ ਹੈਗਾ, ਗੱਲ ਨੁਕਸਾਨ ਦੀ ਵੀ ਇੰਨੀ ਨਹੀਂ ਹੈਗੀ, ਪਰ ਜਿਹੜਾ ਉਹਨਾਂ ਨੇ ਅਟੈਕ ਕੀਤਾ ਹੈ, ਇਹ ਇੱਕ ਹਫ਼ਤਾ 10 ਦਿਨ ਪਹਿਲਾਂ ਵੀ ਇਹੀ ਵਾਰਦਾਤ ਨਿਹਾਲ ਸਿੰਘ ਵਾਲੇ ਵਿੱਚ ਹੋਈ ਸੀਗੀ, ਟੋਨੇ ਵੀਰੇ ਦੀ ਕਾਰ ਤੇ ਹੋਈ ਸੀਗੀ। ਦੁਬਾਰਾ ਇਹ ਸਾਡੇ ਹੋਈ ਹੈ। ਇਸ ਤੋਂ ਇੱਕ ਰਾਤ ਪਹਿਲਾਂ ਵੀ ਸਾਡੀ ਦੁਕਾਨ ਦੇ ਅੱਗੇ ਚੋਰ ਸ਼ਰੇਆਮ 1-1.5 ਘੰਟਾ ਲਗਾਤਾਰ ਇੱਥੇ ਚੋਰੀ ਕਰਕੇ ਗਏ ਆ ਸਾਰੀਆਂ ਦੁਕਾਨਾਂ ਤੇ। ਉਹ ਸਾਡੇ ਕੈਮਰੇ ਵਿੱਚ ਉਹ ਵੀ ਆਇਆ, ਮੈਂ ਉਹ ਵੀ ਨਗਰ ਪੰਚਾਇਤ ਚ ਪਾਇਆ ਸੀਗਾ। ਹੁਣ ਇਹਦੇ ਬਾਰੇ ਤਾਂ ਹੁਣ ਇਹਨਾਂ ਨੂੰ ਪੁਲਿਸ ਨੂੰ ਅਸੀਂ ਰਿਪੋਰਟ ਦਿੱਤੀ ਹੈ, ਇਹਦੀ ਛਾਣਬੀਨ ਹੋਣੀ ਚਾਹੀਦੀ ਹੈ ਜੀ। ਅਸੀਂ ਉਹ ਬੰਦਿਆਂ ਨੂੰ ਚਾਹੁੰਦੇ ਹਾਂ ਕਿ ਪਕੜੇ ਜਾਣ, ਉਹਨਾਂ ਦਾ ਚਿਹਰਾ ਨਕਾਬ ਹੋਵੇ।
ਨੀਰਜ ਜੀ, ਤੁਹਾਨੂੰ ਕਹੀਂ ਤੇ ਡਾਊਟ ਹੈ, ਕੋਈ ਤੁਹਾਡੇ ਕਸਟਮਰ ਆਏ ਹੋਏ, ਤੁਹਾਡੀ ਬਹਿਸਬਾਜ਼ੀ ਹੋਈ ਹੋਵੇ ਕਦੇ?
ਹਾਂ, ਕੁਛ ਫਰਾਈਡੇ ਨੂੰ ਸਾਡੇ ਕੋਲ ਬਾਰੇ ਵਾਲੇ ਪਿੰਡ ਤੋਂ ਇੱਕ ਜ਼ਿਮੀਂਦਾਰ ਬਜ਼ੁਰਗ ਆਏ ਸੀਗੇ ਸਮਾਨ ਮੋੜਨ। ਉਹਨਾਂ ਦਾ ਜਿੰਨਾ ਸਮਾਨ ਸਹੀ ਸੀਗਾ, ਸਹੀ ਕੰਡੀਸ਼ਨ 'ਚ ਸੀ, ਅਸੀਂ ਉਹ ਵਾਪਸ ਲੈ ਲਿਆ। ਜਿਹੜਾ ਖਰਾਬ ਸੀ ਉਹਨਾਂ ਨੂੰ ਅਸੀਂ ਵਾਪਸ ਕਰਤਾ ਵੀ ਜੇ ਤੁਹਾਡੇ ਤੋਂ ਠੀਕ ਹੁੰਦਾ ਹੋਇਆ ਤਾਂ ਵਾਪਸ ਲਿਆਇਓ, ਅਸੀਂ ਇਹ ਵੀ ਮੁੜਾ ਲਾਂਗੇ। ਉਸ ਤੋਂ ਬਾਅਦ ਸੰਡੇ ਨੂੰ ਉਹਨਾਂ ਦੇ ਬੇਟੇ ਆਏ, ਨਾਲ ਇੱਕ ਮੁੰਡਾ ਹੋਰ ਸੀਗਾ, ਉਹਦੇ ਨਾਲ ਪਰਨਾ ਬੰਨਿਆ ਵਾ ਸੀਗਾ, ਉਹ ਮੋਬਾਈਲ ਤੇ ਹਰ ਵਕਤ ਮੋਬਾਈਲ ਤੇ ਗੱਲ ਕਰ ਰਿਹਾ ਸੀਗਾ। ਉਹਨੇ ਮਤਲਬ ਸਮਾਨ ਮੋੜਨ ਦੀ ਸਾਨੂੰ ਕਿਹਾ ਵੀ ਮੈਂ ਸਮਾਨ ਮੋੜਨਾ। ਅਸੀਂ ਕਿਹਾ ਵੀ ਹਜੇ ਅਰਲੀ ਮਾਰਨਿੰਗ ਆਇਆ ਤੂੰ, ਦੁਪਹਿਰ ਤੋਂ ਬਾਅਦ ਆ ਜੀਂ, ਸਮਾਨ ਤੇਰਾ ਅਸੀਂ ਵਾਪਸ ਲੈ ਲਾਂਗੇ, ਕੋਈ ਦਿੱਕਤ ਨਹੀਂ। ਉਸ ਚੀਜ਼ ਨੂੰ ਉਹਨੇ ਦੇਖਦੇ ਹੋਏ ਸਾਨੂੰ ਕਿਹਾ ਸਾਨੂੰ ਬਿੱਲ ਦਿਓ। ਅਸੀਂ ਕਿਹਾ ਕੋਈ ਗੱਲ ਨਹੀਂ, ਬਿੱਲ ਲੈ ਲਿਓ, ਅੱਜ ਸੰਡੇ ਹੈ, ਬਿੱਲ ਵੀ ਤੁਹਾਨੂੰ ਦੇ ਦਾਂਗੇ। ਫਿਰ ਉਹ ਕਹਿੰਦੇ ਤੁਹਾਡੀ ਦੁਕਾਨ ਦਾ ਨਾਮ ਕੀ ਹੈ? ਫਿਰ ਉਹਨਾਂ ਨੇ ਸਾਡੀ ਦੁਕਾਨ ਦੀਆਂ ਫੋਟੋਆਂ ਲਈਆਂ, ਸਾਡੀ ਮਤਲਬ ਇਜਾਜ਼ਤ ਤੋਂ ਬਿਨਾਂ ਸਾਡੇ ਬਾਹਰ ਖੜ੍ਹ ਕੇ ਉਹਨਾਂ ਨੇ ਫੋਟੋਆਂ ਲਈਆਂ ਉਸ ਦੀਆਂ। ਤੇ ਉਸੇ ਰਾਤ ਫਿਰ ਇੱਕ ਮਤਲਬ ਅਗਲੇ ਰਾਤ ਮੰਡੇ ਨੂੰ ਇਹ ਕਾਰਵਾਈ ਕੀਤੀ ਉਹਨਾਂ ਨੇ। ਸਾਨੂੰ ਉਹਨਾਂ ਤੇ ਸ਼ੱਕ ਹੈ, ਅਸੀਂ ਕਹਿੰਦੇ ਆ ਵੀ ਸ਼ੱਕ ਦੇ ਆਧਾਰ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਉਹ ਬੰਦਿਆਂ ਨੂੰ ਫੜੋ ਜੀ, ਅਸੀਂ ਉਹਨਾਂ ਨੂੰ ਮਤਲਬ ਇਹੀ ਹੈ ਵੀ ਉਹਨਾਂ ਦੀ ਜਿੰਨੀ ਉਹਨਾਂ ਦੀ ਛਿੱਤਰ ਪਰੇਡ ਹੁੰਦੀ ਹੈ ਉਹਨਾਂ ਦੀ ਹੋਣੀ ਚਾਹੀਦੀ ਹੈ। ਨੁਕਸਾਨ ਅਸੀਂ ਝੱਲ ਲਿਆ, ਕੋਈ ਗੱਲ ਨਹੀਂ, ਨੁਕਸਾਨ ਹੁੰਦਾ ਰਹਿੰਦਾ, ਪਰ ਜੋ ਉਹਨਾਂ ਨੇ ਵਾਰਦਾਤ ਕੀਤੀ ਹੈ ਨਾ, ਇਹ ਵਾਰਦਾਤ ਬਹੁਤ ਭਿਆਨਕ ਵਾਰਦਾਤ ਕੀਤੀ ਹੈ। ਅਸੀਂ ਇਸ ਚੀਜ਼ ਵਿੱਚ ਉਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਣਾ ਨਹੀਂ, ਨਾ ਹੀ ਅਸੀਂ ਪਿੱਛੇ ਹਟੀਏ। ਸਾਨੂੰ ਪ੍ਰਸ਼ਾਸਨ ਦਾ ਸਹਿਯੋਗ ਚਾਹੀਦਾ ਇਸ ਚੀਜ਼ 'ਚ।
ਬੋਲ।
ਅਸੀਂ ਇਹ ਵੀ ਕਹਿੰਦੇ ਆ ਜੀ, ਜੇ ਅੱਜ ਅਸੀਂ ਇਸ ਚੀਜ਼ ਨੂੰ ਨੱਥ ਪਾਵਾਂਗੇ ਤਾਂ ਇਹ ਆਉਣ ਵਾਲੇ ਟਾਈਮ ਵਿੱਚ ਅੱਗੇ ਵੀ ਸਾਡੇ ਕਿਸੇ ਮੰਡੀ ਦੇ ਭਰਾ ਨਾਲ ਕਿਸੇ ਨਾਲ ਨਹੀਂ ਹੋਊਗਾ। ਪਰ ਅਸੀਂ ਇਸ ਕਰਕੇ ਅਸੀਂ ਪਿੱਛੇ ਨਹੀਂ ਹਟਣਾ, ਅਸੀਂ ਇਹਨਾਂ ਬੰਦਿਆਂ ਨੂੰ ਟਰੇਸ ਕਰਕੇ ਇਹਨਾਂ ਨੂੰ ਫੜਨਾ ਹੀ ਫੜਨਾ।